ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤੁਹਾਨੂੰ ਦੱਸਣਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਹੈ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਬੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲ ਕੇ ਕਾਹਨ ਰੌਲਾ ਪਾਈਏ ਬਾਈ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਆ ਹਲੇ ਦੇਖੀ ਜਾਓ ਅੱਗੇ ਤੁਹਾਡਾ ਹੁੰਦਾ ਕੀ ਆ ਤੁਹਾਡਾ ਬਣਦਾ ਕੀ ਆ ਜੋ ਘਟਨਾ ਅੱਜ ਵਾਪਰੀ ਆ ਪਿੰਡ ਕੁੰਬੜਾ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿੰਨਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਐਨੀ ਦਰਿੰਦਗੀ ਨਾਲ ਐਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚ ਛੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਛੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੱਢਦਾ ਛੁਰਾ ਗੱਲ ਸਿਰਪੇ ਐਨੀ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲੀ ਤੇ ਖੇਡ ਰਿਹਾ ਸੀਗਾ ਉਹ ਸਾਈਕਲਿਕ ਤੇ ਉਹਨਾਂ ਦੇ ਮਾੜੇ ਮੋٹے ਨਾਲ ਲਾਗੀ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲਿਕ ਵਿੱਚ ਵਾਦੀ ਕੀ ਗੱਲ ਹੋ ਗਈ ਐਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬਣਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਤੇ ਇੱਕ ਦੇ ਗਲ ਦੇ ਵਿੱਚ ਛੁਰਾ ਮਾਰ ਕੇ ਦੋਨੇ ਥਾਂ ਤੇ ਮਾਰਦੇ ਆ ਇਹਦਾ ਜ਼ਿੰਮੇਵਾਰ ਇਹ ਤੁਸੀਂ ਖੁਦ ਲੋਕ ਹੋ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦੀ ਕੱਖ ਨਹੀਂ ਹੋਈ ਆ ਜੱਟਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ ਵੀ 900 ਵੋਟ ਪਿੰਡ ਦੀ ਤੇ 650 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕੀ ਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੋਤਵਾਰ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਗਏ ਜੀ ਉਹਨਾਂ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ ਇਹ ਜਿਹੜੇ ਤੁਸੀਂ ਅੱਕ ਬੀਜ ਰਹੇ ਹੋ ਜਿਹੜੇ ਕੰਡੇ ਬੀਜ ਰਹੇ ਹੋ ਜਿਹੜੇ ਬੂਟੇ ਤੁਸੀਂ ਲਾ ਰਹੇ ਹੋ ਭੁਗਤੋਂਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ ਕਿਵੇਂ ਤੁਹਾਡੀਆਂ ਅਸ਼ਤਾਂ ਨਾਲ ਖੇਡਦੇ ਆ ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ ਚ ਅੰਨੇ ਹੋ ਗਏ ਅੰਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦੇਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਲੱਦੀ ਦਲੱਦੀ ਪਿੰਡ ਨਾਬੇ ਦਾ ਪਿੰਡ ਹੈ ਦਲੱਦੀ 90 ਕੋਲੇ ਇੱਕ ਨਹਿنگ ਸਿੰਘ ਜਿਹਨੂੰ ਤਿੰਨ ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣਾ ਦੇ ਵਿੱਚ ਇਥੇ ਪਿੰਡ 'ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ 'ਤੇ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਕੋ ਬੰਦੇ ਫੜੇ ਨਹੀਂ ਗਏ ਉਹ ਯੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋ ਰਿਕਾਰਡ ਹੈਗਾ ਇਹਨਾਂ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚੋਂ ਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਰਿਕਾਰਡ ਦੇਖਦੀ ਆ ਵੀ ਇਹ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾੜਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕੀਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ ਯੂਪੀ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਬਿਹਾਰ 'ਚ ਬੰਗਾਲ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਐਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੱਦੀ ਪਿੰਡ ਦੀ ਨਾਬੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਗੇ ਐਡੀ ਯੂਪੀ ਪਈ ਆ ਖਬਰਾ ਕੋਈ ਟਿਕਾਣਾ ਨਹੀਂ ਕੋਈ ਐਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋਈ ਨਾਂ ਨਹੀਂ ਸਹੀ ਆ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਹੇ ਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਹਿنگੇ ਇਹਦੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ਼ ਹੋ ਰਹੇ ਨੇ ਵੱਡੀ ਗਿਣਤੀ ਚ ਪੰਜਾਬ ਚ ਵੱੜ ਰਹੇ ਨੇ ਉਹ ਜਿੰਨੇ ਆ ਰਹੇ ਹਿੰਗੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿੰਦਾ ਨਾਂ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਏ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਅੜਤਾਲ ਕਰ ਰਹੀ ਹੈ ਮਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਆਇਆ ਕੱਥੋਂ ਆਇਆ ਅੱਜ ਦੀ ਹੋਰ ਘਟਨਾ ਸੁਣ ਲੋ ਰਤਿਆ ਮੰਡੀ ਰਤਿਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਢਿੰਗੜ ਝੰਡੂਕੇ ਢਿੰਗੜ ਦੀ ਝੰਡੂਕੇ ਪਿੰਡ ਹੈ ਝੰਡੂਕਿਆਂ ਦਾ ਮੁੰਡਾ ਰਤਿਏ ਆਪਣਾ ਝੋਨਾ ਵੇਚਣ ਗਿਆ ਉਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕੇ ਉਹ ਬੁਰਾ ਹਾਲ ਕੀਤਾ ਉਥੇ ਮਸਾਂ ਲੋਕਾਂ ਨੇ ਛੜਾ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਉਹਦੀ ਜਾਨ ਬਚਾ ਕੇ ਲੈ ਕੇ ਆਈ ਇਹ ਰੋਜ ਦੀਆਂ ਘਟਨਾਵਾਂ ਨੇ ਤੇ ਪੁਲਸ ਟਾਲ ਮਟੋਲ ਕਰਦੀ ਐ ਐਥੇ ਕੋਈ ਬੰਦਾ ਕਮੈਂਟ ਕਰ ਦੇ ਨਾ ਕਮੈਂਟ ਕੋਈ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਖੜਾ ਹੁੰਦਾ ਸੀਆਈ ਵਾਲੇ ਬਾਹਰ ਖੜੇ ਹੁੰਦੇ ਆ ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ ਟਿੱਪਣੀ ਕੀਤੀ ਆ ਵੀਡੀਓ ਸਾਂਝੀ ਕੀਤੀ ਆ ਆਓ ਥਾਣੇ ਦੱਸੋ ਤੇ ਇੱਥੇ ਬੰਦੇ ਮਾਰੇ ਜਾ ਰਹੇ ਆ ਆ ਕਈ ਕਈ ਸਾਡੇ ਅਮਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤਾਂ ਨੂੰ ਮੈਂ ਸੁਣਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਹੈ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲ ਕੇ ਕਾਹਨ ਰੌਲਾ ਪਾਈ ਗਏ ਬਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦੱਸਦਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮਨੂ ਨੇ ਗੱਲ ਸੁਣਾਈ ਕਹਿੰਦਾ ਭਾਈ ਆ ਥੋੜੇ ਚਿਰ ਪਹਿਲਾਂ ਦੀ ਘਟਨਾ ਦੱਸਣ ਲੱਗਿਆ ਮੈਂ ਉਹ ਕਹਿੰਦਾ ਭਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਗਾਹਾਂ ਜਾ ਕੇ ਉਹ ਕਦੇ ਜੋ ਬਾਜ਼ਾਰ ਵੇ ਦੀ ਨੰਗੇ ਨਾ ਉਹਨੇ ਕਦੇ ਤਿੰਨ ਗਾਹ ਭਈਆ ਜਾਂਦੇ ਸੀ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਰਨ ਮਾਰਦਾ ਕੁੜੀ ਨੇ ਉਹ ਪਾਸੇ ਨਾਲ ਹਟੇ ਉਹਨੇ ਫੇਰ ਹਰਨ ਮਾਰਿਆ ਉਹ ਫੇਰ ਪਾਸੇ ਨਾਲ اٹੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾਈ ਲੰਘਣਾ ਐ ਇੰਨੀ ਗੱਲ ਤੇ ਉਹ ਕੁੜੀ ਦੇ ਗਲ ਦੇ ਵਿੱਚ ਆਹ ਪਾਇਆ ਸੀਗਾ ਜਿਹੜਾ ਹੁੰਦਾ ਆ ਕੀ ਕਹਿੰਦੇ ਆ ਉਹਨੂੰ ਗੱਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਉਹ ਇਹਨੇ ਫੜ ਕੇ ਆਮ ਰੋਡ 'ਤਾ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਵਿਚਾਰਾ ਦੂਰ ਖੜਾ ਸਕੂਟਰੀ ਤੇ ਤੁਰ ਕੇ ਕੰਬਣ ਲੱਗ ਗਿਆ ਬਜ਼ੁਰਗ ਬੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰਿੰਸ ਕਹਣਾ ਪਈ ਸੀ ਤਿੰਨ ਜਣੇ ਪਰ ਤਿੰਨਾਂ ਜਣੇ ਸੀ ਪੂਰੀ ਚੰਗੀ ਤਰ੍ਹਾਂ ਛੁਲਕੇ ਬੰਦੇ ਉਹ ਹੋਰ ਸੁਣ ਲੋ ਘਟਣਾ ਲੁਧਿਆਣੀ ਦੀ ਆਜ਼ਾਦ نگر ਦੀ ਇਹ ਵੀ ਧਿਆਨ ਦੇਣ ਦੇਣ ਜੋ ਗੱਲ ਆ ਲੁਧਿਆਣੇ ਦੇ ਵਿੱਚ ਆਜ਼ਾਦ ਨਗਰ ਦੇ ਵਿੱਚ ਬੁਰ ਸਿੱਖ ਪਰਿਵਾਰ ਹੈ 5 ਸਾਲ 5.5 ਸਾਲ ਦੀ ਬੱਚੀ ਸਕੂਲ ਪੜ੍ਹਦੀ ਬੈਂ ਟੋ ਉਤਰ ਕੇ ਜਦੋਂ ਬੈਂ ਤੇ ਪੜ੍ਹ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹਨੂੰ ਲੈਣ ਭੇਜ ਦਿੰਦੇ ਜਵਾਕ ਨੂੰ ਲੈ ਕੇ ਆ ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ ਅਸੀਂ ਦੇਖ ਲਿਆ ਕਹਿੰਦਾ ਦੇ ਕੇ ਰੋਕਿਆ ਬਿਉਤ ਪੁਰਾ ਪਰ ਜਵਾਕੜੀਏ ਕੀ ਕਰ ਰਹੇ ਆ ਕਰੋਲ ਤਾਂ ਸਾਡ ਗਲ ਪੈ ਗਿਆ ਕਲਪ ਚੰਗੀ ਤਰ੍ਹਾਂ ਉਹ ਵੀ ਸੁਲਕਿਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਤੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਕੜੀ ਪਛਾਈ ਤੇ ਗਾਹਾਂ ਉਹ ਪਰਿਵਾਰ ਕਰਾ ਸਾਡੇ ਹੀ ਗਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਆ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਤੁਸੀਂ ਬਿਨਾ ਗੱਲ ਤੋਂ ਇਲਜ਼ਾਮ ਲਾਉਨੇ ਆ ਉਹ ਸੋਡੀਆਂ ਪੰਜ ਪੰਜ ਸਾਲ ਦੀਆਂ ਬੱਚੀਆਂ ਵੀ ਸੁਰੱਖਤ ਨਹੀਂ ਹੈਗੀਆਂ ਉਹ ਲੋਕੋ ਉਹ ਯਲੜੋ ਉਹ ਨਖਦਾ ਨਕਮਿਓ ਇਹ ਰੋਜ ਦੀਆਂ ਘਟਨਾਵਾਂ ਮੈਂ ਮੇਰੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹਨਾ ਮਾਵਾ ਨੂੰ ਕਹਿਣਾ ਚਾਹਨਾ ਤੁਹਾਡੇ ਕਰਾਂ ਦੇ ਬੱਚੀਆਂ ਨੇ 5 5 7 7 10 ਦਾ ਸਾਲ ਦੀਆਂ ਉਹ ਸਕੂਲ ਚ ਜਾਂਦੀਆਂ ਨੇ ਬੈਂਚ ਚ ਜਾਂਦੀਆਂ ਨੇ ਪਿੰਡ ਚ ਕਿਤੇ ਹੋਰ ਜਾਂਦੀਆਂ ਨੇ ਰੇਤਦਰੀ ਜਾਂਦੀਆਂ ਨੇ ਉਹਨਾਂ ਦਾ ਹੀ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਜਵਾਕੜੀ ਘਰੇ ਆ ਕੇ ਡਰਦੀ ਦੱਸਦੀ ਨਹੀਂ ਜਾ ਜਵਾਗ ਨੂੰ ਪਤਾ ਹੀ ਨਹੀਂ ਹੁੰਦਾ ਜੇ ਮੇਰੇ ਨਾਲ ਕੀ ਹੋ ਰਿਹਾ ਉਹ ਜਿਹੜਾ ਸਕੂਲਾਂ ਨੇ ਨਹੀਂ ਸਿਖਾਉਂਦੇ ਬੈਟ ਟੱਚ ਗੋਲ ਟੱਚ ਵੀ ਇੱਥੇ ਹੱਥ ਨਹੀਂ ਲਾਉਣਾ ਛਾਤੀ ਦੇ ਹੱਥ ਨਹੀਂ ਲਾਉਣਾ ਪਿੱਛੇ ਹੱਥ ਨਹੀਂ ਲਾਉਣਾ ਛੋਟੀਆਂ ਬੱਚੀਆਂ ਨਾਲ ਉਹ ਵੀ ਵੱਡੇ ਪੱਦਰ ਤੇ ਹੋ ਰਿਹਾ ਓਏ ਮੈਂ ਪੰਜਾਬ ਦੀਆਂ ਭੈਣਾ ਮਾਵਾ ਨੂੰ ਬੇਨਤੀ ਕਰਦਾ ਘਰੇ ਆਈ ਆਪਣੀ ਬੱਚੀ ਨੂੰ ਆਪਣੀ ਜਵਾਕੜੀ ਨੂੰ ਆਪਣੇ ਜਵਾਗ ਨੂੰ ਪੁੱਛਿਆ ਕਰੋ ਚਾਹੇ ਮੁੰਡਾ ਚਾਹੇ ਕੁੜੀ ਆ ਵੀ ਕੋਈ ਸਕੂਲ ਚ ਕੋਈ ਬੈਂਚ ਚ ਕੋਈ ਪੈਂਡ ਚ ਕੋਈ ਰਿਸ਼ਤਦਾਰੀ ਦੀ ਗਏ ਦੇ ਕੋਈ ਬੱਚਾ ਕੋਈ ਵੱਡੀ ਉਮਰ ਦਾ ਬੰਦਾ ਕੋਈ ਗਲਤ ਹਰਕਤਾਂ ਨਹੀਂ ਕਰ ਰਿਹਾ ਅਜ ਤਾਂ ਸੰਗ ਪਾੜ ਪਾੜੀ ਜਾਂਦੇ ਆ ਰੋਜ ਕਲਪਦਿਆਂ ਗੱਲਾਂ ਨੂੰ ਲੈ ਕੇ ਕੋਈ ਨਹੀਂ ਸੁਣਦਾ ਨਾ ਗੱਲਾਂ ਨੂੰ ਯਾਦ ਰੱਖੋ ਚੇਤੇ ਰੱਖੋ ਮੇਰੀਆਂ ਗੱਲਾਂ ਜੇ ਨਾ ਤੁਹਾਡੀਆਂ ਦਾੜੀਆਂ ਪੱਟੀਆਂ ਤੁਹਾਡੀਆਂ ਪੱਗਾਂ ਇਹਨਾਂ ਨੇ ਲਾ ਕੇ ਪਰੇ ਰੋਲੀਆਂ ਸਾਨੂੰ ਨਾ ਇਹਨਾਂ ਜਿਵੇਂ ਅੱਜ ਦੋ ਨੌਜਵਾਨ ਮੁੰਡੇ ਮਾਰਿਆ ਤੁਹਾਨੂੰ ਅਸੀਂ ਮਾਰਨਗੇ ਆ ਕਈ ਵਿਦਵਾਨ ਆਉਂਦੇ ਐ ਇੱਥੇ ਦੇਖੋ ਜੀ ਸਾਡੇ ਬੰਦੇ ਕੈਨੇਡਾ ਜਾਂਦੇ ਆ ਸਾਡੇ ਅਮਰੀਕਾ ਜਾਂਦੇ ਆ ਉਹ ਸਾਡੇ ਕੈਨੇਡਾ ਅਮਰੀਕਾ ਜਾ ਕੇ ਕਿਸੇ ਨੂੰ ਮਾਰਦੇ ਨਹੀਂ ਓਏ ਕਿਹਦੇ ਜਵਾਕ ਨਹੀਂ ਮਾਰਦੇ ਹੋ ਵਿਦਵਾਨੋ ਕਿਹੜੀਆਂ ਬੱਚੀਆਂ ਦੇ ਨਾਲ ਗਲਤ ਹਰਕਤਾ ਨਹੀਂ ਕਰਦੇ ਸੋ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਉਹ ਸੋਡਾ ਪੰਜਾਬ ਸਟਾਰਫੇਰੋਂ ਖਤਮ ਕੀਤਾ ਜਾ ਰਿਹਾ ਉਹ ਮਾਰਿਆ ਜਾ ਰਿਹਾ ਅੱਜ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਦਾ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਜਾਰੀ ਕਰਤਾ ਸਾਨੂੰ ਪਤਾ ਹੀ ਨਹੀਂ ਚੰਡੀਗੜ੍ਹ ਤੋਂ ਬਿਲਕੁਲ ਦਾਵਾ ਥੋੜਾ ਖਤਮ ਪੰਜਾਬ ਦਾ ਸੁਰਿਜਾਇਤਾ ਨਹੀਂ ਦਾ ਬਿਲਕੁਲ ਤਾਬਾ ਖਤਮ ਪੰਜਾਬ ਦਾ ਅੱਜ ਹੋ ਗਿਆ ਐਲਾਨ ਸੈਨੇਟਰ ਦੀਆਂ ਚੋਣਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਏ ਨਹੀਂ ਰੰਗਾ ਅੱਜ ਮਹੀਨੇ ਦੇ ਉੱਤੇ ਹੋ ਗਿਆ ਉੱਥੇ ਬੈਠੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਆਹ ਦਲਾਲ ਆਹ ਗਦਾਰ ਲੋਕ ਆਹ ਜਿਨ੍ਹਾਂ ਦੀਆਂ ਤੁਸੀਂ ਚੱਪਲਾ ਚੜ੍ਹ ਦਿਓ ਜਾ ਕੇ ਤੁਸੀਂ ਵੀ ਉਹੋ ਜਿਹੇ ਲੋਕ ਗਦਾਰ ਹੋ ਤੁਸੀਂ ਜਿਮਨੀ ਚੋਣਾਂ ਚ ਤੁਸੀਂ ਚੱਪਲਾ ਜੱਤੀਆਂ ਨੇ ਲੀਡਰਾਂ ਆ ਲੀਆਂ ਕੋਈ ਬੋਲਦਾ ਆਹ ਐਡੇ ਐਡੇ ਹੋ ਰਿਹਾ ਕਾ ਵਾਪਰ ਰਿਹਾ ਕੋਈ ਬੋਲ ਰਿਹਾ ਸਾਰੇ ਨੂੰ ਆਪੋ ਧਾਪੀ ਲੱਗੀ ਹੋਈ ਆ ਕੋਈ ਵੋਟਾਂ ਚ ਪਿਆ ਹੋਇਆ ਲੀਡਰਾਂ ਝੰਡੇ ਦੇ ਕੀ ਫਿਰ ਤੋਂ ਗਦਾਰਾਂ ਦੇ ਗਦਾਰਾਂ ਦੇ ਦਲਾਲਾਂ ਦੇ ਇਹਨਾਂ ਦਲਿਆਂ ਦੇ ਜਿਨ੍ਹਾਂ ਨੇ ਇਹ ਪੰਜਾਬ ਤੁਹਾਡਾ ਬੇਇੱਜ਼ਤ ਆ ਮਾਰਤਾ ਪੰਜਾਬ ਤੁਹਾਡਾ ਤੁਹਾਡੇ ਪਾਣੀ ਆ ਜ਼ਹਿਰ ਪਾਤੀ ਹੋਏ ਜਵਾਨੀ ਚਟਿਆਂ ਨਾ ਮਾਰਤੀ ਆ ਤੁਹਾਡੀਆਂ ਬੱਚੀਆਂ ਨਾਲ ਕੀ ਹੋਣ ਲੱਗ ਗਿਆ ਤੁਹਾਡੇ ਮੁੰਡੇ ਮਾਰੇ ਜਾ ਰਹੇ ਆ ਕਿੱਥੇ ਕਿਹੜੇ ਪੰਜਾਬੀਆਂ ਹੋ ਤੁਸੀਂ ਨਾ ਦੇ ਪੰਜਾਬੀਆਂ ਹੋਏ ਆਈਮੀ ਕਰੀ ਜਾਣਗੇ ਗੀਤਾਂ 'ਚ ਵੱਡੀਆਂ-ਵੱਡੀਆਂ ਢੀਂਗਾ ਮਾਰਦੇ ਆਂ ਦਮ ਗਜੇ ਮਾਰਦੇ ਆਂ ਸੀ ਉਹ ਕਰ ਦਿੰਨੇ ਆਂ ਸੀ ਆਹ ਕਰ ਦਿੰਨੇ ਫੱਟੇ ਚੱਕ ਦਿੰਨੇ ਕੀ ਉਹ ਤੁਸੀਂ ਕਿਹੜੇ ਫੱਟੇ ਵਾਲੇ ਹੋਏ ਗੁੱਸਾ ਚੜਦਾ ਦਿਮਾਗ ਪਾਟਣ ਵਾਲਾ ਹੋਇਆ ਦਿਮਾਗ ਰਾਤ ਨੂੰ ਨੀਂਦ ਨਹੀਂ ਆਉਂਦੀ ਸਿਰ ਦੁਖਦਾ ਮੇਰਾ ਸੋਚ-ਸੋਚ ਕੇ ਬਣੂਗਾ ਕੀ ਸਾਡਾ ਯਾਰ ਆਹ ਹੜੇ ਹਲਾ ਤੂੰ ਹੈਪਾ ਯਾਰ ਉਹ ਰੱਬ ਦਾ ਵਾਸਤਾ ਉਹ ਰੱਬ ਦਾ ਵਾਸਤਾ ਤੁਹਾਨੂੰ ਉਹ ਸਮਝ ਜਾਓ ਗੱਲ ਨੂੰ ਉਹ ਸੰਭਲ ਜਾਓ ਇਹ ਜ਼ਿੰਮੇਵਾਰ ਤੁਸੀਂ ਲੋਕ ਆ ਓਏ ਜਿਨ੍ਹਾਂ ਨੇ ਘਰਾਂ ਦੇ ਵਿੱਚ ਕਮਰੇ ਪਾ ਕੇ ਇਹਨਾਂ ਨੂੰ ਬਿਠਾਇਆ ਆਕਰਮ ਚੌਧਰੀਆਂ ਨੇ ਮੈਂਬਰਾਂ ਸਰਪੰਚਾਂ ਨੇ ਐਮਸੀਆਂ ਨੇ ਪ੍ਰਧਾਨਾਂ ਨੇ ਬੂਟਾਂ ਬਣਾਈਆਂ ਇਹ ਜ਼ਿੰਮੇਵਾਰ ਤੁਸੀਂ ਆ ਓਏ ਇਸੇ ਕਰਕੇ ਕਲਪਦੇ ਆ ਵੀ ਹਿਮਾਚਲ ਦੀ ਤਰ੍ਹਾਂ ਉਤਰਾਖੰਡ ਦੀ ਤਰਜ਼ ਦੇ ਉੱਤੇ ਨਾਗaland ਦੀ ਤਰ੍ਹਾਂ ਜੰਮੂ ਕਸ਼ਮੀਰ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਵੀ ਬਾਹਰਲਾ ਬੰਦਾ ਇੱਥੇ ਜ਼ਮੀਨ ਨਾ ਲੈ ਸਕੇ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬੀਆਂ ਦੀਆਂ ਨੌਕਰੀਆਂ ਨਾ ਲੈ ਸਕੇ ਆ ਖਰੇ ਨੇ ਹਸਪਤਾਲਸin ਖਰੇ ਨੇ ਚੱਕਿਆ ਸੀ ਮੁੱਦਾ ਵੀ ਇਹ ਕਾਨੂੰਨ ਬਣਾਓ ਆ ਸਪੀਕਰ ਪੰਜਾਬ ਦਾ ਫੜ ਕੇ ਉਹਦਾ ਮਤਾਂ ਲੈ ਕੇ ਆਇਆ ਖੇੜਾ ਰੱਦੀ ਟੋਕਰੀ ਚ ਮਾਰਿਆ ਵੀ ਨਹੀਂ ਜੀ ਆ ਪੰਜਾਬ ਦਾ ਮੁੱਖ ਮੰਤਰੀ ਉਹ ਕਿਹੜਾ ਮੈਂ ਲਫਜ਼ ਕਹਾ ਤੇਰੇ ਬਾਰੇ ਯਾਰ ਲੋਕ ਤੇਰੇ ਬਾਰੇ ਬਹੁਤ ਕੁਝ ਕਹਿੰਦੇ ਆ ਮੈਂ ਤਾਂ ਇਹੀ ਕਹਣਾ ਸੋ ਤੋਂ ਮਾੜਾ ਨਖਦ ਨਕਮਾ ਘਟਿਆ ਤੇਰੇ ਵਰਗਾ ਬੰਦੇ ਨਹੀਂ ਹੋ ਸਕਦਾ ਯਾਰ ਬਾਦਲ ਦੀ ਪੂਛ ਫੜ ਲਈ ਕੈਪਟਨ ਦੀ ਪੂਛ ਫੜ ਲਈ ਬਾਦਲ ਨੂੰ ਮਰੇ ਨੂੰ ਵੀ ਕੈਸਾ ਲੋਗੂ ਲੋਕਾਂ ਨੇ ਨਕਾਰ ਤੇ ਖਤਮ ਕਰਦੇ ਉਹਦਾ ਲੋਕ ਯਾਰ ਅਰੇ ਸਦੀ ਕਹਾਣੀ ਤੋੜ ਲਈ ਬਾਂਦਰ ਦੀ ਕਹਾਣੀ ਤੋੜ ਲਈ ਪੁਸ਼ਪਾ ਦੀ ਕਹਾਣੀ ਤੋੜ ਲਈ ਤੇਰੇ ਕੋਲ ਚੁਟਕਲੇ ਕਹਾਣੀਆਂ ਤੋਂ ਇਲਾਵਾ ਉਹ ਆਨੰਦ ਲਿਆ ਉਹ ਭੰਡਲਾ ਤੇਰੇ ਪੱਲੇ ਕੀ ਆ ਓਏ ਕੀ ਆ ਪੱਲੇ ਤੇਰੇ ਯਾਰ ਤਿੰਨ ਸਾਲ ਹੋ ਗਏ ਤੈਨੂੰ ਖਤਮ ਕਰਤਾ ਪੰਜਾਬ ਯਾਰ ਜਮਾ ਗੋਡੇ ਟੇਕ ਤੇ ਜਾ ਕੇ ਜਮਾ ਗੁੱਡਾ ਹੋ ਗਿਆ ਤੂੰ ਸੈਂਟਰ ਦੇ ਮੁਰੇ ਸਾਰਾ ਕੁਝ ਸੈਂਟਰ ਸਾਡਾ ਪੰਜਾਬ ਦੇ ਹੱਕ ਮਾਰੀ ਜਾ ਰਿਹਾ ਤੂੰ ਚੁੱਪ ਕਰਕੇ ਸਹਿਮਤੀ ਦੇ ਰਿਹਾ ਆ ਜਿਹੜਾ ਆਮ ਆਦਮੀ ਪਾਰਟੀ ਤੁਸੀਂ ਕਲੀਨਿਕ ਬਣਾਇਆ ਸੀਗਾ ਪਿੰਡਾਂ ਦੇ ਮੁਹੱਲਿਆਂ 'ਚ ਮੁਹੱਲਿਆਂ 'ਚ ਕਲੀਨਿਕ ਬਣਾਏ ਸੀਗੇ ਅਗਲੇ ਆਨੇ ਬਾਹਮ ਰੋੜ ਕੇ ਸੋਡੇ ਅਗਲੇ ਨੇ ਬਾਹਮ ਰੋੜ ਕੇ ਸੋਡੇ ਉਹਦਾ ਨਾਮ ਬਦਲਤਾ ਕੱਲ ਨੂੰ ਉਹ ਕਹਣਗੇ ਪੰਜਾਬ ਦਾ ਨਾਮ ਬਦਲੋ ਪਰ ਸੰਸਕ ਤੇ ਹੋਰ ਗੱਲ ਤੇ ਆਉਣਗੇ ਬਈ ਰੱਬ ਦਾ ਵਾਸਤਾ ਪੰਜਾਬੀਓ ਜਾਗ ਜਾਓ ਓਏ ਜਾਗ ਜਾਓ ਪੰਜਾਬ ਪੰਜਾਬੀਏ ਤੈਨੂੰ ਬਚਾਉਣ ਲਈ ਆਪਣੇ ਹੱਕਾਂ ਨੂੰ ਬਚਾਉਣ ਲਈ ਆਪਣੇ ਜਵਾਕਾ ਖਾਤਰ ਓਏ ਜਿਹੜੇ ਕਹਿੰਦੇ ਅਸੀਂ ਕੀ ਲੈਣਾ ਓਏ ਆਪਾਂ ਨੂੰ ਕੀ ਹੈ ਆਇਆ ਨਾ ਹੋ ਜੇ ਬਾਹਰ ਨਾ ਹੋ ਜੇ ਜਾ ਨਾ ਹੋ ਜੇ ਉਹ ਥੋੜੇ ਜਵਾਕ ਤਾਂ ਇੱਥੇ ਰਹਿਣਗੇ ਓਏ ਜੇ ਬਾਹਰ ਕੱਢ ਦਿਓਗੇ ਕੱਢ ਦਿਓ ਬਾਹਰ ਭੇਜੋ ਜਵਾਕ ਬਾਹਰ ਜੰਮ ਲੋ ਬਾਹਰ ਜਵਾਕੇ ਜਾ ਕੇ ਥੋੜੇ ਜਵਾਕਾਂ ਨੂੰ ਟੈਂਪੂ ਬਣਾਈ ਜਾਂਦੇ ਆ ਉੱਥੇ ਸਕੂਲਾਂ ਸਿੱਖਿਆ ਦਿੰਦੇ ਆ ਜੈਂਡਰ ਚੇਂਜ ਕਰਾਈ ਦੀ ਸਿੱਖਿਆ ਦਿੰਦੇ ਆ ਸਮਲਿੰਗੀ ਬਣਾਉਣ ਦੀ ਸਿੱਖਿਆ ਦਿੰਦੇ ਆ ਵੀ ਸਮਲਿੰਗੀ ਬਣ ਜਾਓ ਕੁੜੀ ਨਾ ਕੁੜੀ ਮੁੰਡੇ ਨਾ ਮੁੰਡਾ ਬਹਿ ਖਲਾ ਲੋ ਕੁੱਤਾ ਬਣ ਜਾਓ ਬਿੱਲੀ ਬਣ ਜਾਓ ਜਿਹੜਾ ਮਰਜੀ ਜਾਨਵਰ ਬਣ ਜਾਓ ਕਿੱਥੇ ਭੱਜਾਂਗੇ ਓਏ ਕਿੱਥੇ ਜਾਓਗੇ ਆ ਸੰਜੇ ਬਾਂਗੜ ਆ ਕ੍ਰਿਕਟ ਵਾਲਾ ਉਹ ਲਾ ਮੁੰਡਾ ਕੁੜੀ ਬਣ ਗਿਆ ਕਿੱਧਰ ਰੋਹ ਤੁਰਿਆ ਆ ਸੀ ਕਿੱਛ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ ਆਪਦੀ ਜ਼ਮੀਨ ਆਪਦੀ ਧਰਤੀ ਛੱਡ ਕੇ ਜਿੱਥੇ ਮਰਜੀ ਭੱਜ ਲੋ ਪੰਜਾਬ ਕੋਈ ਢੋਈ ਨਹੀਂ ਮਿਲਣੀ ਕੋਈ ਤੁਸੀਂ ਅੱਜ ਮਾਂ ਧਰਤੀ ਨੂੰ ਲਗਾ ਦੇ ਰਹੇ ਹੋ ਮਾਂ ਧਰਤੀ ਨੂੰ ਪਿੱਠ ਦਿਖਾ ਰਹੇ ਹੋ ਤੁਹਾਨੂੰ ਢੋਈ ਮਿਲੂ ਕਿਹੜਾ ਅਮਰੀਕਾ ਜਾ ਕੇ ਕਿੱਧਰ ਭੱਜ ਜਾਓਗੇ ਭੱਜ ਲੋ ਜੇ ਤੁਸੀਂ ਇਹ ਪੰਜਾਬ ਛੱਡਿਆ ਨਾ ਤੁਸੀਂ ਪੰਜਾਬ ਖਾਲੀ ਕੀਤਾ ਤਾਂ ਪੰਜਾਬ ਤੇ ਕਬਜ਼ੇ ਹੋਣ ਲੱਗੇ ਆ ਜਮ ਕੇ ਕੱਲਾ ਕੱਲਾ ਮੁੰਡਾ ਬਾਹਰ ਨੂੰ ਚੱਕ ਦਿੰਨੇ ਹੋ ਕਲੀਆਂ ਕਲੀਆਂ ਕੁੜੀਆਂ 18 19 ਸਾਲ ਦੀਆਂ ਉਥੇ ਸਿੱਟੀ ਜਨੋ ਚੱਕ ਕੇ ਬਾਹਰ ਅੰਗਲੈਂਡੋਂ ਮੈਨੂੰ ਫੋਨ ਆਇਆ ਮੁੰਡੇ ਦਾ ਕਹਿੰਦਾ ਭਾਈ ਜੋਸ਼-ਸ਼ੋਸ਼ ਨ ਆਪਣੀਆਂ ਕੁੜੀਆਂ ਨਾਲ ਹੋ ਰਿਹਾ ਹੈ ਇੱਥੇ ਉਥੇ ਮੁਸਲਮਾਨਾਂ ਦੇ ਮੁੰਡੇ ਕਰ ਰਹੇ ਆ ਬਰਗਲਾ ਕੇ ਚਾਂਸਾ ਚ ਲਿਆ ਕੇ ਚਾਂਸੇ ਚ ਇੱਕ-ਇੱਕ ਮੁੰਡਾ ਗੱਲ ਕਰਕੇ ਪੰਜ-ਪੰਜ 7-7 ਜਾਣੇ ਆਪਣੀਆਂ ਕੁੜੀਆਂ ਬੱਚਿਆਂ ਨਾਲ ਬਲਾਤਕਾਰ ਕਰਦੇ ਆ ਅੰਗਲੈਂਡ ਦੇ ਹਾਲਾਤ ਨੇ ਇਹ ਉਹ ਸਾਡੇ ਕੁੜੀਆਂ ਦੀ ਮਜਬੂਰੀ ਆ ਉਹਨਾਂ ਰੋਟੀ ਨੂੰ ਕੋ ਮਾੜਾ ਮੋਟਾ ਪੈਸਾ ਚਾਹੀਦਾ ਰੋਟੀ ਤੋਂ ਵੀ ਮੁਹਤਾਜ ਹੋਗਾ ਪੰਗਾ ਅਸੀਂ ਔਡਾ ਗੁਰਦੁਆਰਾ ਪਾ ਲਿਆ ਛੇਡਾ ਗੁਰਦੁਆਰਾ ਪਾ ਲਿਆ ਹੁਣ ਆ ਵੀ ਮੇਰੇ ਦਾਲੇ ਹੋ ਜਾਣਗੇ ਗੁਰਦੁਆਰਿਆਂ ਦੇ ਖਿਲਾਫ ਸਾਡੇ ਕੋਲ ਰਿਸਰਚ ਸੈਂਟਰ ਨਹੀਂ ਕੋਈ ਟੰਗ ਦੀ ਯੂਨੀਵਰਸਿਟੀ ਨਹੀਂ ਕੋਈ ਸਕੂਲ ਨਹੀਂ ਕੋਈ ਕਾਲਜ ਨਹੀਂ ਕੋਈ ਹਸਪਤਾਲ ਨਹੀਂ ਤੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਨੂੰ ਵੱਡੀ ਪੱਦਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਮਹਾਲੀ ਪਹੁੰਚੋ ਬਈ ਇਹ ਸ਼ੁਰੂਆਤ ਹੈ ਸ਼ੁਰੂਆਤ ਹੈ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਹੋਤੇ ਹੋਣਾ ਦੇ ਬਾਪਰ ਮਤ ਸੋਚਿਓ ਇਹ ਕਿ ਘਰਾਂ 'ਚ ਬੈਠੇ ਜ਼ਿੰਦਗੀ ਬਾਜੂ ਕੁੰਡੇ ਲਾ ਕੇ ਜਿੰਦੇ ਲਾ ਕੇ ਘਰਾਂ 'ਚ ਬੈਠੇ ਰਾਵਾਂਗੇ ਨਹੀਂ ਓਏ ਕਿਤੇ ਹੀ ਭੱਜ ਲਿਓ ਕਿਤੇ ਹੀ ਭੱਜ ਲਿਓ ਓਏ ਸੋਡਾ ਕਿਤੇ ਕੋਈ ਯਾਦ ਰੱਖਿਓ ਤੁਹਾਨੂੰ ਇਹਨਾਂ ਨੇ ਬਹੁਤ ਸੋਡੇ ਹਾਲਾਤ ਮਾੜੇ ਕਰਨੇ ਆ ਬੁਰਾ ਹਾਲ ਕਰਨਾ ਸੋਡਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਵੱਡੇ ਪੱਦਰ ਦੇ ਉੱਤੇ ਮਹਾਲੀ ਪਹੁੰਚ ਕੇ ਉਹ ਗਰੀਬ ਘਰਾਂ ਦੇ ਬੱਚੇ ਇੱਕ ਵਿਚਾਰਾ ਬਾਲਮਿਕੀਆਂ ਦਾ ਬੱਚਾ ਸੀਗਾ ਇਹ ਕੋਈ ਹੋਰ ਬੱਚਾ ਸੀ ਗਰੀਬ ਘਰਾਂ ਦੇ ਬੱਚੇ ਅੱਜ ਗਲ ਦੇ ਵਿੱਚ ਸ਼ੁਰਾ ਮਾਰ ਕੇ ਤੇ ਆਖੇ ਸ਼ੁਰਾ ਮਾਰ ਕੇ ਮਾਰਦੇ ਯਾਰ ਤੇ ਪੁਲਿਸ ਡਰਾਮੇ ਕਰੀ ਜਾਂਦੀ ਹੈ ਇੱਕ ਫੜ ਲਿਆ ਜੀ ਫਲਾਣਾ ਫੜ ਲਿਆ ਜੀ ਇੱਥੇ ਜਦੋਂ ਆ ਆ ਵਿਚਾਰਾ ਕੁੱਟਣਾ ਸੀਗਾ ਉਹ ਕਿਹੜਾ ਉਹ ਕੀ ਨਾਮ ਦਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਉਹਨੂੰ ਕਿਵੇਂ ਡਾਂਗਿਆਂ ਨਾਲ ਡਹੀ ਕੁੱਟੀ ਜਾਂਦੇ ਆ ਕਿਵੇਂ ਜੁੰਡੇ ਉਹਦੇ ਵਿਚਾਲੇ ਬਾਗ ਦੇ ਕੇਸ ਪੱਟੀ ਜਾਂਦੇ ਆ ਉਹਨਾਂ ਨੂੰ ਦੇਖਦਾ ਸਾਰੂ ਕੁਛ ਤੇ ਛੇ ਡੇਡੇ ਕਾਹਨ ਵਾਪਰ ਰਹੇ ਨੇ ਯਾਰ ਕਿੱਥੋਂ ਭੰਨਗੇ ਬੰਦੇ ਦੱਸੋ ਕਿੱਥੋਂ ਥਿਆਉਣਗੇ ਤੇ ਆ ਜਾਣਗੇ ਸੋ ਅਪੀਲ ਆ ਪੰਜਾਬੀਓ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਪੂਰੇ ਪੰਜਾਬ ਦੇ ਵਿੱਚ ਇੱਕੇ ਲਹਿਰ ਖੜੀ ਕਰਨੀ ਪੈਣੀ ਆ ਪਹਿਲ ਦੇ ਆਧਾਰ ਤੇ ਮੈਂ ਸਿਆਸੀ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਓਏ ਉੱਜੇ ਪੰਜਾਬ ਹੀ ਨਾ ਰਿਹਾ ਇਹ ਪੰਜਾਬ ਹੀ ਨਾ ਬਚਿਆ ਤੁਸੀਂ ਕਿਹਦੇ ਸਰ ਤੇ ਰਾਜ ਕਰੋਗੇ ਕਿਹਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਫਿਰ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਸ਼ਰਮ ਕਰੋ ਸ਼ਰਮ ਜੋ ਤੁਸੀਂ ਹਾਲਾਤ ਪੰਜਾਬ ਦੇ ਛੋਡੇ ਪੈਰੋਂ ਹੋਏ ਆ ਆ ਜਿਹੜੇ ਆਪਾਂ ਅੱਜ ਪਾਵੇਂ ਨੂੰ ਪਹੁੰਚ ਗਏ ਇਹਨਾਂ ਲੋਕਾਂ ਗਦਾਰਾਂ ਦੇ ਬਦਲਤ ਹੋਏ ਆ ਉਹ ਲੋਕੋ ਪਛਾਣੋ ਇਹਨਾਂ ਗੱਲਾਂ ਨੂੰ ਮੰਗਰੋ ਪਸਤਾਨ ਦਾ ਕੋਈ ਫਾਇਦਾ ਨਹੀਂ ਮੈਂ ਫਿਰ ਕਹਣਾ ਕਈ ਵਿਦਵਾਨ ਇੱਥੇ ਆਉਣਗੇ ਇਹ ਪੰਗਾਂ ਨੂੰ ਨਫ਼ਰਤ ਕਰਦਾ ਪ੍ਰਵਾਸੀਆਂ ਨੂੰ ਕਰਦਾ ਇਹਦੇ ਅੰਦਰ ਜ਼ਹਿਰ ਆ ਸਾਡੇ ਅੰਦਰ ਕੋਈ ਕਿਸੇ ਪ੍ਰਤੀ ਕੋਈ ਜ਼ਹਿਰ ਕੋਈ ਨਫ਼ਰਤ ਨਹੀਂ ਪਰ ਅਸੀਂ ਆਪਣੀ ਸਭਿਆਤਾ ਆਪਣੇ ਵਿਰਾਸਤ ਨੂੰ ਬਚਾਉਣ ਲਈ ਆਪਣੇ ਵਜੂਦ ਆਪਣੀ ਹੋਂਦ ਨੂੰ ਬਚਾਉਣ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਜੀ ਜਾਨ ਤੱਕ ਲਾ ਦੇਾਂਗੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਦੇ ਖਿਲਾਫ ਇੱਕ ਲਹਿਰ ਖੜੀ ਕੀਤੀ ਜਾਵੇ ਵੀ ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ ਸਾਡੇ ਪੰਜਾਬ ਦੇ ਵਿੱਚ ਵੀ ਉਹ ਕਾਨੂੰਨ ਬਣਨਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਚੀਏ ਸੋ ਕੱਲ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜੇ ਉੱਥੇ ਮੋਰਚਾ ਲਗਾਤਾਰ ਜਾਰੀ ਰਹਿੰਦਾ ਤਾਂ ਸਾਨੂੰ ਸਾਰਿਆਂ ਨੂੰ ਮਹੱਲੀ ਪਹੁੰਚਣਾ ਚਾਹੀਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ